ਗੈਰ ਫਲੀਦਾਰ ਚਾਰੇ ਤੇ ਗੱਲ ਕਰਾਂਗੇ ਅੱਜ। ਅਸਲ ਦੇ ਵਿੱਚ ਜੌਆਂ ਦੀ ਹੀ ਇੱਕ ਕਿਸਮ ਹੈ। ਦੁੱਧ ਦੇਣ ਵਾਲੇ ਪਸ਼ੂਆਂ ਅਤੇ ਘੋੜਿਆਂ ਦੇ ਲਈ ਇਹ ਖੁਰਾਕ ਬਹੁਤ ਹੀ ਵਧੀਆ ਮੰਨੀ ਜਾਂਦੀ ਆ। ਆਪਾਂ ਬਜ਼ੁਰਗਾਂ ਦਾ ਤਰੀਕਾ ਤੁਹਾਨੂੰ ਦੱਸਣ ਲੱਗੇ ਆ ਤੇ ਬਜ਼ੁਰਗ ਬੀਜਦੇ ਹੁੰਦੇ ਸਨ ਇਹਨਾਂ ਨੂੰ ਘੱਟੋ ਘੱਟ 11-12 ਕਿਸਮ ਦੇ ਬੀਜ ਰਲਾ ਕੇ। ਸਭ ਤੋਂ ਪਹਿਲਾਂ ਮੁੱਖ ਬੀਜ ਜਿਹੜਾ ਜਵੀ ਦਾ ਹੋਊਗਾ, ਸਰੋਂ, ਪਾਲਕ, ਮੇਥੀ, ਧਨੀਆ, ਸ਼ਲਗਮ, ਮੂਲੀਆਂ, ਅਲਸੀ, ਹਾਲੋਂ, ਤਾਰਾ ਮੀਰਾ, ਮਿੱਠੀ ਸੌਂਫ ਅਤੇ ਸੋਏ, ਜਾਣੀ ਕਿ ਜਿਹਨੂੰ ਕੌੜੀ ਸੌਂਫ ਕਹਿ ਦਿੰਦੇ ਨੇ। ਤਕਰੀਬਨ 12 ਬੀਜ ਬਣਦੇ ਨੇ। ਅੱਛਾ ਜੀ, ਠੀਕ ਹੈ।
ਹਾਂ, ਫਿਰ ਦੋ ਲੋ ਹੋ ਜਾਣੇ ਆ ਜੀ। ਨਹੀਂ ਤਾਂ ਇੱਕ ਲੋ ਤਾਂ ਬਹੁਤ ਵਧੀਆ, ਇੱਕ ਲੋ ਤਾਂ ਧੰਨ ਧੰਨ ਕਰ ਜਾਂਦਾ ਜੀ।
ਜਵੀ ਦੇ ਵਿੱਚ 12 ਤੋਂ 15% ਤੱਕ ਪ੍ਰੋਟੀਨ ਹੁੰਦੀ ਆ, ਜਿਹਦੇ ਨਾਲ ਕਿ ਪਸ਼ੂਆਂ ਦੀ ਜਿਹੜੀ ਦੁੱਧ ਦੀ ਪੈਦਾਵਾਰ ਆ ਉਹਨੂੰ ਫਰਕ ਪੈਂਦਾ, ਜਾਣੀ ਕਿ ਪੈਦਾਵਾਰ ਵੱਧਦੀ ਆ। ਗੈਰ ਫਲੀਦਾਰ ਚਾਰੇ ਤੇ ਗੱਲ ਕਰਾਂਗੇ ਅੱਜ ਆਪਾਂ, ਤੇ ਇੱਕ ਇਹੋ ਜਿਹੀ ਫਸਲ, ਇਹੋ ਜਿਹੇ ਅਨਾਜ, ਇਹੋ ਜਿਹੇ ਚਾਰੇ ਤੇ ਗੱਲ ਕਰਨ ਲੱਗੇ ਆ ਜਿਹੜਾ ਕਿ ਅਸਲ ਦੇ ਵਿੱਚ ਜੌਆਂ ਦੀ ਹੀ ਇੱਕ ਕਿਸਮ ਆ, ਛੋਟੇ ਜੌਆਂ ਦੀ ਕਿਸਮ। ਦੁੱਧ ਦੇਣ ਵਾਲੇ ਪਸ਼ੂਆਂ ਅਤੇ ਘੋੜਿਆਂ ਦੇ ਲਈ ਇਹ ਖੁਰਾਕ ਬਹੁਤ ਹੀ ਵਧੀਆ ਮੰਨੀ ਜਾਂਦੀ ਆ ਤੇ ਇਹ ਹੈ ਜੀ ਜਵੀ। ਜਵੀ ਅਸੀਂ ਕੱਲੀ ਨਹੀਂ ਬੀਜਾਂਗੇ, ਆਪਾਂ ਬਜ਼ੁਰਗਾਂ ਦਾ ਤਰੀਕਾ ਤੁਹਾਨੂੰ ਦੱਸਣ ਲੱਗੇ ਆ। ਤੇ ਬਜ਼ੁਰਗ ਬੀਜਦੇ ਹੁੰਦੇ ਸਨ ਇਹਨਾਂ ਨੂੰ ਘੱਟੋ ਘੱਟ 11-12 ਕਿਸਮ ਦੇ ਬੀਜ ਰਲਾ ਕੇ, ਤੇ ਆਪਾਂ ਵੀ ਉਹ ਕਿਹੜੇ-ਕਿਹੜੇ ਬੀਜ ਆ ਜਿਹੜੇ ਇਹਦੇ ਵਿੱਚ ਰਲਾਏ ਜਾ ਸਕਦੇ ਆ ਤੇ ਇਹ ਕਿਵੇਂ ਰਲਾਏ ਜਾਂਦੇ ਆ, ਕਿਵੇਂ ਫਿਰ ਇਹਨੂੰ ਬੀਜਿਆ ਜਾਂਦਾ। ਬਹੁਤ ਆਸਾਨ ਤਰੀਕਾ ਆ ਤੇ ਬਹੁਤ ਹੀ ਵਧੀਆ ਚਾਰਾ ਆ। ਤੇ ਤੁਸੀਂ ਸਾਰੀਆਂ ਗੱਲਾਂ ਧਿਆਨ ਨਾਲ ਸੁਣਿਓ ਤੇ ਨੋਟ ਜ਼ਰੂਰ ਕਰ ਲਿਓ, ਤੇ ਜਦ ਤੱਕ ਵੀਡੀਓ ਚੱਲਦੀ ਆ ਤੁਸੀਂ ਲਾਈਕ ਵਾਲਾ ਬਟਨ ਦੱਬ ਕੇ ਇਹਨੂੰ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ। ਆਓ ਤੁਹਾਨੂੰ ਦੱਸਦੇ ਹਾਂ ਜਵੀ ਕਿਵੇਂ ਬੀਜਣੀ ਆ, ਬਾਕੀ ਬੀਜ ਰਲਾ ਕੇ। ਸਭ ਤੋਂ ਪਹਿਲਾਂ ਆਪਾਂ ਦੱਸਦੇ ਹਾਂ ਇਹਦੇ ਗੁਣਾਂ ਦੇ ਬਾਰੇ। ਜਦੋਂ ਗੁਣਾਂ ਦੀ ਗੱਲ ਕਰਾਂਗੇ ਤੇ ਸਭ ਤੋਂ ਪਹਿਲਾਂ ਗੁਣ ਆ ਕਿ ਇਹ ਪ੍ਰੋਟੀਨ ਅਤੇ ਚਿਕਨਾਹਟ ਦੇ ਨਾਲ ਭਰਿਆ ਹੋਇਆ ਚਾਰਾ ਆ। ਇਹਦਾ ਪਹਿਲਾ ਗੁਣ ਤੇ ਇਹੀ ਹੈ। ਨੰਬਰ 2, ਇਸ ਚਾਰੇ ਦੇ ਵਿੱਚ ਕਾਰਬੋਹਾਈਡਰੇਟ 55 ਤੋਂ 60% ਤੱਕ ਪਾਈ ਜਾਂਦੀ ਆ ਦੋਸਤੋ, ਜਿਹਦੇ ਨਾਲ ਕਿ ਪਸ਼ੂ ਨੂੰ ਬਹੁਤ ਜ਼ਿਆਦਾ ਐਨਰਜੀ ਮਿਲਦੀ ਹੈ। ਜਵੀ ਦੇ ਵਿੱਚ 12 ਤੋਂ 15% ਤੱਕ ਪ੍ਰੋਟੀਨ ਹੁੰਦੀ ਆ, ਜਿਹਦੇ ਨਾਲ ਕਿ ਪਸ਼ੂਆਂ ਦੀ ਜਿਹੜੀ ਦੁੱਧ ਦੀ ਪੈਦਾਵਾਰ ਆ ਉਹਨੂੰ ਫਰਕ ਪੈਂਦਾ, ਜਾਣੀ ਕਿ ਪੈਦਾਵਾਰ ਵੱਧਦੀ ਆ। ਨੰਬਰ 4 ਜੇ ਦੇਖੀਏ ਤਾਂ ਇਹ ਫਾਈਬਰ ਨਾਲ ਭਰਪੂਰ ਚਾਰਾ ਆ, ਤਾਂ ਫਿਰ ਕਲੀਅਰ ਆ ਕਿ ਇਹ ਜਿਹੜਾ ਚਾਰਾ ਆ ਇਹ ਹਾਜ਼ਮੇ ਦੇ ਲਈ ਬਹੁਤ ਵਧੀਆ ਆ ਪਸ਼ੂਆਂ ਦੇ। ਤੇ ਅਗਲੀ ਗੱਲ, ਗੈਸ ਨਹੀਂ ਬਣੇਗੀ, ਅਫਾਰਾ ਨਹੀਂ ਹੁੰਦਾ, ਸੋ ਪਸ਼ੂ ਨੂੰ ਛੇਤੀ ਪੱਠਾ ਪਚ ਜਾਂਦਾ ਆ। ਇਸ ਚਾਰੇ ਦੇ ਵਿੱਚ ਵਿਟਾਮਿਨ ਜਿਹੜੇ ਹੁੰਦੇ ਆ B1, B5 ਅਤੇ ਵਿਟਾਮਿਨ E, ਇਹ ਜਿਹੜੇ ਵਿਟਾਮਿਨ ਆ ਇਹ ਜ਼ਿਆਦਾ ਪਾਏ ਜਾਂਦੇ। ਵਿਟਾਮਿਨ E ਇਹਦੇ ਵਿੱਚ ਵੱਡੀ ਮਾਤਰਾ 'ਚ ਪਾਇਆ ਜਾਣ ਵਾਲਾ ਇੱਕ ਵਿਟਾਮਿਨ ਆ। ਇਹਦੇ ਵਿੱਚ ਚਰਬੀ ਜਿਹੜੀ ਹੁੰਦੀ ਆ, ਠੀਕ ਹੈ ਜੀ, ਫੈਟ ਦੀ ਮਾਤਰਾ ਆ, ਚਰਬੀ ਜਿਹੜੀ ਆ ਉਹ ਜ਼ਿਆਦੀ ਹੁੰਦੀ ਆ, ਜਿਹਦੇ ਨਾਲ ਕਿ ਪਸ਼ੂ ਦੀ ਸਿਹਤ ਬਣਦੀ ਆ। ਕਿਉਂਕਿ ਆਪਾਂ ਜਵੀ ਨੂੰ ਵੀ ਰਲਾ ਕੇ ਬੀਜਣਾ ਆ ਬਹੁਤ ਸਾਰੇ ਬੀਜਾਂ ਦੇ ਨਾਲ, ਇਸ ਕਰਕੇ ਇਹ ਇੱਕ ਸੰਤੁਲਿਤ ਚਾਰਾ ਬਣ ਜਾਂਦਾ। ਆਮ ਤੌਰ ਤੇ ਲੋਕ ਜਿਹੜੇ ਆ ਉਹ ਜਵੀ ਨੂੰ ਕੱਲਾ ਬੀਜਦੇ ਆ, ਉਹ ਕਹਿੰਦੇ ਕਿ ਕੱਲਾ ਬੀਜਿਆ ਜਾਂਦਾ ਆ ਜ਼ਿਆਦਾ ਵਧੀਆ ਹੁੰਦਾ, ਪਰ ਬਜ਼ੁਰਗ ਇਹਨੂੰ ਕਈ ਚੀਜ਼ਾਂ ਨਾਲ ਰਲਾ ਕੇ ਬੀਜਦੇ ਸੀ। ਉਹ ਬਹੁਤ ਜ਼ਿਆਦਾ ਬੀਜ ਨਹੀਂ ਹੁੰਦਾ ਸੀਗਾ ਰਲਾਉਂਦੇ ਉਹਦੇ ਵਿੱਚ, ਪਰ ਕੁਝ ਚੀਜ਼ਾਂ ਉਹਦੇ ਵਿੱਚ ਰਲਾ ਦਿੱਤੀਆਂ ਜਾਂਦੀਆਂ ਸੀ। ਕਿਉਂਕਿ ਇਸ ਚਾਰੇ ਦੇ ਵਿੱਚ ਕਈ ਤਰ੍ਹਾਂ ਦੇ ਬੀਜ ਰਲ ਜਾਂਦੇ ਆ, ਇਸ ਕਰਕੇ ਇਹ ਇੱਕ ਬਹੁਤ ਹੀ ਪਸ਼ੂਆਂ ਦਾ ਮਨਪਸੰਦ ਚਾਰਾ ਬਣ ਜਾਂਦਾ। ਪਸ਼ੂ ਚਾਅ ਨਾਲ ਖਾਂਦੇ ਨੇ, ਉਹਨਾਂ ਨੂੰ ਇਹ ਪਸੰਦ ਆਉਂਦਾ ਆ। ਤੇ ਘੋੜਿਆਂ ਨੂੰ ਖਾਸ ਤੌਰ ਤੇ ਜਿਹੜੇ ਦੁਧਾਰੂ ਪਸ਼ੂ ਆ ਸਾਡੇ, ਉਹਨਾਂ ਦੇ ਲਈ ਇਹ ਬਹੁਤ ਫਾਇਦੇਮੰਦ ਚਾਰਾ ਆ, ਉਹਨਾਂ ਨੂੰ ਬੜਾ ਪਸੰਦ ਆਉਣ ਵਾਲਾ ਚਾਰਾ ਆ। ਜੇ ਆਪਾਂ ਬਿਜਾਈ ਦੇ ਸਮੇਂ ਦੀ ਗੱਲ ਕਰਦੇ ਆ ਤੇ ਹੁਣ ਇਹਦਾ ਸਮਾਂ ਸ਼ੁਰੂ ਹੋ ਰਿਹਾ ਆ। ਅਕਤੂਬਰ ਮਹੀਨੇ ਦੇ ਪਹਿਲੇ ਹਫ਼ਤੇ ਤੋਂ ਲੈ ਕੇ ਤੁਸੀਂ ਸਾਰਾ ਨਵੰਬਰ ਵੀ ਇਸ ਚਾਰੇ ਨੂੰ ਬੀਜ ਸਕਦੇ ਆ, ਪਰ ਸਾਡੀ ਤੁਹਾਨੂੰ ਸਲਾਹ ਇਹੀ ਰਹੂਗੀ ਕਿ ਤੁਸੀਂ ਕੋਸ਼ਿਸ਼ ਕਰੋ ਕਿ ਇਸ ਚਾਰੇ ਨੂੰ ਤੁਸੀਂ ਅਕਤੂਬਰ ਦੇ ਵਿੱਚ ਹੀ ਬੀਜੋ। ਅੱਸੂ ਮਹੀਨੇ ਦੇ ਪਿਛਲੇ 15 ਦਿਨ ਅਤੇ ਕੱਤਕ ਮਹੀਨੇ ਦੇ ਮੂਹਰਲੇ 15 ਦਿਨ, ਇਹ ਜਿਹੜਾ ਅੱਸੂ ਕੱਤਕ ਦੇ ਦਿਨ ਨੇ, ਇਹਨਾਂ ਦੇ ਵਿੱਚ ਤੁਸੀਂ ਬੀਜ ਸਕਦੇ ਆ। ਸੋ ਇਹ ਇਹਨਾਂ ਦੇ ਬੈਸਟ ਦਿਨ ਆ, ਸਭ ਤੋਂ ਵਧੀਆ ਦਿਨ ਆ ਜਦੋਂ ਤੁਸੀਂ ਇਹ ਚਾਰਾ ਬੀਜ ਸਕਦੇ ਆ। ਇਹ ਟਾਈਮਿੰਗ ਤੁਸੀਂ ਜ਼ਰੂਰ ਨੋਟ ਕਰ ਲਵੋ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਬੀਜ ਦੀ ਮਾਤਰਾ ਕਿੰਨੀ ਚਾਹੀਦੀ ਆ। ਬੀਜ ਦੀ ਮਾਤਰਾ ਜਾਣਨ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਦੱਸਣਾ ਚਾਹਾਂਗੇ ਕਿ ਇਹਦੇ ਵਿੱਚ ਕਿਹੜੀ-ਕਿਹੜੀਆਂ ਚੀਜ਼ਾਂ ਆਪਾਂ ਰਲਾਉਣੀਆਂ ਨੇ, ਤੋ ਉਹ ਤੁਸੀਂ ਪਹਿਲਾਂ ਨੋਟ ਕਰ ਲਓ। ਸਭ ਤੋਂ ਪਹਿਲਾਂ ਮੁੱਖ ਬੀਜ ਜਿਹੜਾ ਜਵੀ ਦਾ ਹੋਊਗਾ, ਜਿਹੜੇ ਉਹਦੇ ਨਾਲ ਬੀਜ ਨੇ ਉਹ ਹੋਣਗੇ ਜੀ ਸਰੋਂ, ਪਾਲਕ, ਮੇਥੀ, ਧਨੀਆ, ਸ਼ਲਗਮ, ਮੂਲੀਆਂ, ਅਲਸੀ, ਹਾਲੋਂ, ਤਾਰਾ ਮੀਰਾ, ਮਿੱਠੀ ਸੌਂਫ ਅਤੇ ਸੋਏ, ਯਾਨੀ ਕਿ ਜਿਹਨੂੰ ਕੌੜੀ ਸੌਂਫ ਕਹਿ ਦਿੰਦੇ ਨੇ। ਤੋ ਇਹ ਤਕਰੀਬਨ 12 ਬੀਜ ਬਣਦੇ ਨੇ। ਜੇ ਮੈਂ ਤੁਹਾਨੂੰ ਇਹਨਾਂ ਦੀ ਮਾਤਰਾ ਦੀ ਗੱਲ ਕਰਦਾ ਤੇ ਸਭ ਤੋਂ ਪਹਿਲਾਂ ਤੁਸੀਂ ਨੋਟ ਕਰੋ, ਅਸੀਂ ਤੁਹਾਨੂੰ ਇੱਕ ਕਨਾਲ ਜਵੀ ਦੇ ਬੀਜ ਦੀ ਮਾਤਰਾ ਲੱਗੇ ਆਂ ਦੱਸਣ। ਇੱਕ ਕਨਾਲ ਦੇ ਲਈ ਜਵੀ ਦਾ ਬੀਜ ਚਾਹੀਦਾ ਹੈਗਾ ਆ, ਉਹ ਹੋਊਗਾ ਜਵੀ 3 ਕਿਲੋ, ਸਰੋਂ 2 ਮੁੱਠ ਅਤੇ ਬਾਕੀ ਜਿੰਨੇ ਵੀ ਬੀਜ ਨੇ 9-10, ਪਾਲਕ, ਮੇਥੀ, ਧਨੀਆ, ਸ਼ਲਗਮ, ਮੂਲੀਆਂ, ਅਲਸੀ, ਹਾਲੋਂ, ਤਾਰਾ ਮੀਰਾ, ਮਿੱਠੀ ਸੌਂਫ ਤੇ ਸੋਏ। ਇਹ ਸਾਰੇ ਜਿੰਨੇ ਬੀਜ ਨੇ, ਇਹਨਾਂ ਨੂੰ ਇੱਕ ਇੱਕ ਮੁੱਠ ਤੁਸੀਂ ਪਾ ਲੈਣਾ। ਜਦੋਂ ਤੁਸੀਂ ਤੋਲੋਗੇ ਇਹਨੂੰ ਤਾਂ ਤੁਹਾਡੇ ਮੇਰੇ ਹਿਸਾਬ ਨਾਲ ਤੁਸੀਂ ਇੱਕ ਇੱਕ ਮੁੱਠ ਹੀ ਤੁਸੀਂ ਰੱਖ ਲਓ ਤੇ ਜ਼ਿਆਦਾ ਵਧੀਆ। ਦੋਸਤੋ, ਇਹ ਸਾਰਾ ਬੀਜ ਇੱਕ ਜਗ੍ਹਾ ਤੁਸੀਂ ਜਿਹੜਾ ਹੈਗਾ ਉਹ ਇਕੱਠਾ ਕਰ ਲੈਣਾ, ਜਿਵੇਂ ਕਿ ਇੱਕ ਕੜਾਹੀਏ ਆਦਿ ਦੇ ਵਿੱਚ ਜਾਂ ਬੋਰੇ ਆਦਿ ਦੇ ਵਿੱਚ ਤੁਸੀਂ ਮਿਕਸ ਕਰ ਲਓ, ਚੰਗੀ ਤਰ੍ਹਾਂ ਉਹਨੂੰ ਰਲਾ ਲੈਣਾ ਆ। ਚੰਗੀ ਤਰ੍ਹਾਂ ਰਲਾ ਕੇ ਹੀ ਅਸੀਂ ਇਹਨੂੰ ਬੀਜਣਾ ਆ। ਜਦੋਂ ਤੁਸੀਂ 12-13 ਤਰ੍ਹਾਂ ਦੇ ਇਹ ਬੀਜ ਰਲਾ ਦਿਓਗੇ ਤਾਂ ਇੱਕ ਬਹੁਤ ਹੀ ਪੌਸ਼ਟਿਕ ਤੇ ਬਹੁਤ ਹੀ ਸੰਤੁਲਿਤ ਕਿਸਮ ਦਾ ਜਿਹੜਾ ਚਾਰਾ ਆ ਉਹ ਤੁਹਾਡਾ ਤਿਆਰ ਹੋ ਜਾਂਦਾ ਆ। ਬਹੁਤ ਸਾਰੇ ਲੋਕ ਹੋ ਸਕਦਾ ਕੋਈ ਹੋਰ ਵੀ ਚੀਜ਼ ਪਾਉਂਦੇ ਹੋਣ, ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਤੁਸੀਂ ਕੋਈ ਇਸ ਤੋਂ ਇਲਾਵਾ ਚੀਜ਼ ਪਾਉਂਦੇ ਆ। ਬਾਕੀ ਜੇ ਕੋਈ ਇਸ ਤਰੀਕੇ ਨਾਲ ਬੀਜ ਰਿਹਾ ਆ ਤਾਂ ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੇ ਕਿ ਉਹਨਾਂ ਨੂੰ ਇਸ ਬੀਜ ਦਾ ਜਾਂ ਇਸ ਚਾਰੇ ਦਾ ਕੀ ਰਿਜ਼ਲਟ ਅੱਜ ਤੱਕ ਮਿਲਿਆ ਆ। ਜਿਨ੍ਹਾਂ ਨੇ ਹਜੇ ਤੱਕ ਕਦੇ ਇਸ ਤਰ੍ਹਾਂ ਨਹੀਂ ਬੀਜਿਆ ਹੈਗਾ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਤੁਸੀਂ ਥੋੜ੍ਹੇ ਜਿਹੇ ਥਾਂ 'ਚ, ਜੇ ਤੁਸੀਂ ਇੱਕ ਕਨਾਲ ਨਹੀਂ ਬੀਜ ਸਕਦੇ ਤਾਂ ਤੁਸੀਂ ਇਹ ਸਾਰੇ ਬੀਜ ਜਿਹੜੇ ਆ ਐਸੇ ਤਰ੍ਹਾਂ ਰਲਾ ਕੇ 10 ਮਰਲੇ 'ਚ ਜ਼ਰੂਰ ਬੀਜੋ, ਤੇ ਤਾਂ ਕਿ ਤੁਹਾਨੂੰ ਇੱਕ ਵਧੀਆ ਚਾਰਾ ਪ੍ਰਾਪਤ ਹੋ ਸਕਦਾ ਆ। ਉਹ ਤੁਸੀਂ ਇਹਨੂੰ ਇੱਕ ਤਰ੍ਹਾਂ ਵਰਤ ਕੇ ਜ਼ਰੂਰ ਦੇਖੋ। ਬਾਕੀ ਜਿੱਥੋਂ ਤੱਕ ਜਵੀ ਦੀ ਕਹਾਣੀ ਆ ਦੋਸਤੋ, ਉਹ ਬਹੁਤ ਸਾਰੇ ਲੋਕ, ਮੈਂ ਪਹਿਲਾਂ ਵੀ ਗੱਲ ਕੀਤੀ, ਉਹ ਕੱਲੀ ਵੀ ਬੀਜਦੇ ਨੇ। ਉਹ ਤੁਹਾਡੀ ਆਪਣੀ ਖੁਸ਼ੀ ਆ ਕਿ ਜੇ ਤੁਸੀਂ ਕੱਲਾ ਬੀਜਣਾ ਚਾਹੁੰਦੇ ਆ, ਉਹ ਆਪਣੀ ਤੁਹਾਡੀ ਮਰਜ਼ੀ। ਪਰ ਅਸੀਂ ਤੁਹਾਨੂੰ ਇਸ ਲਈ ਦੱਸਿਆ ਤਾਂ ਕਿ ਜਦੋਂ ਆਪਾਂ ਇਸ ਤਰ੍ਹਾਂ ਪੱਠੇ ਵੱਢਾਂਗੇ ਤਾਂ ਉਹਦੇ ਵਿੱਚੋਂ ਹੀ ਜਦੋਂ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਜਿਹੜੇ ਬੀਜ ਆ ਉਹ ਜਿਹੜੇ ਰਲੇ ਹੋਏ ਹੋਣਗੇ ਤਾਂ ਉਹ ਚਾਰਾ ਮਿਕਸ ਅਪ ਹੋ ਜਾਊਗਾ, ਪਸ਼ੂਆਂ ਨੂੰ ਜਿਹੜਾ ਹੈਗਾ ਉਹ ਇੱਕ ਸੰਤੁਲਿਤ ਜਿਹੜਾ ਚਾਰਾ ਉਹ ਮਿਲ ਜਾਊਗਾ। ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿਆਂ ਕਿ ਜਦੋਂ ਆਪਾਂ ਜਵੀ ਬੀਜਣੀ ਆ ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਚਾਹੁੰਦਾ ਕਿ ਇਹਦੇ ਲਈ ਕਿਹੋ ਜਿਹੀ ਜ਼ਮੀਨ ਤੇ ਪਾਣੀ ਚਾਹੀਦਾ। ਜਿੱਥੋਂ ਤੱਕ ਜ਼ਮੀਨ ਦੀ ਗੱਲ ਆ, ਤਕਰੀਬਨ ਇਹ ਹਰ ਤਰ੍ਹਾਂ ਦੀ ਜ਼ਮੀਨ 'ਚ ਹੋ ਜਾਂਦੀ ਆ, ਪਰ ਜਵੀ ਜਿਹੜੀ ਆ ਉਹਦੇ ਲਈ ਜਿਹੜੀ ਰੇਤਲੀ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਜਾਂ ਖਾਰਾਪਨ ਆ ਜਿੱਥੇ, ਜਾਂ ਫਿਰ ਸੇਮ ਵਾਲਾ ਜਿਹੜਾ ਇਲਾਕਾ ਆ, ਉੱਥੇ ਇਹ ਬਹੁਤੀ ਵਧੀਆ ਨਹੀਂ ਹੁੰਦੀ। ਇਹ ਚੀਜ਼ ਜ਼ਰੂਰ ਨੋਟ ਰੱਖੋ। ਬਾਕੀ ਇਹ ਤਿੰਨ ਕੁ ਪਾਣੀਆਂ ਨਾਲ ਪਲ ਜਾਂਦੀ ਆ, ਬਹੁਤ ਜ਼ਿਆਦਾ ਪਾਣੀਆਂ ਦੀ ਇਹਨੂੰ ਲੋੜ ਨਹੀਂ ਪੈਂਦੀ। ਹਾਂ, ਤੁਸੀਂ ਆਪਣੇ ਇਲਾਕੇ ਦੀ ਲੋੜ ਅਨੁਸਾਰ ਜਾਂ ਆਪਣੀ ਜ਼ਮੀਨ ਦੀ ਲੋੜ ਅਨੁਸਾਰ ਵੱਧ ਘੱਟ ਪਾਣੀ ਲਾ ਸਕਦੇ ਆ। ਜੇ ਕਿਤੇ ਮੀਂਹ ਇੱਕ ਦੋ ਪੈ ਜਾਣ, ਸ਼ਾਇਦ ਫਿਰ ਸਾਨੂੰ ਉਹ ਵੀ ਨਾ ਲਾਉਣੇ ਪੈਣ, ਤੇ ਜੇ ਬਿਲਕੁਲ ਨਾ ਪਵੇ, ਹੋ ਸਕਦਾ ਇੱਕ ਅੱਧਾ ਪਾਣੀ ਤੁਹਾਨੂੰ ਵੱਧ ਲਾਉਣਾ ਪੈ ਸਕਦਾ। ਇਹ ਜ਼ਰੂਰ ਨੋਟ ਰੱਖਿਓ। ਤੇ ਭਾਜੀ, ਇੱਕ ਤੁਸੀਂ ਮੈਂ ਕਹਿੰਦਾ ਦੱਸੋ ਬਿਜਾਈ ਦਾ ਜਿਹੜਾ ਤਰੀਕਾ ਆ ਵੀ ਆਪਾਂ ਇਹਨੂੰ ਬੀਜਣਾ ਕਿੱਦਾਂ, ਉਹ ਤੁਸੀਂ ਦੱਸ ਦਿਓ ਵੀ ਬਿਜਾਈ ਦਾ ਕੀ ਤਰੀਕਾ ਆ।
ਹਾਂਜੀ, ਠੀਕ ਹੈ। ਜਦੋਂ ਜਿੱਦਾਂ ਮਤਲਬ ਰੌਣੀ ਕੀਤੀ ਹੋਈ ਹੈ ਖੱਤਰ ਬੱਤਰ ਆਏ ਤੋਂ ਜੀ, ਜਦੋਂ ਐਨ ਬੱਤ ਆ ਗਈ ਆ ਜੀ, ਉਦੋਂ ਇਹਦਾ ਬੀਜ ਖਿਲਾਰ ਕੇ ਜੀ ਤੇ ਬਹਾਈ ਕਰ ਦਿਓ, ਦੋ ਵਾਰੀ ਕਰ ਦਿਓ ਬਹਾਈ, ਤੇ ਉੱਤੇ ਸੁਹਾਗਾ ਮਾਰ ਦਿਓ ਜੀ।
ਸਿੰਪਲ ਜਿਹਾ, ਸੌਖਾ ਜਿਹਾ। ਹੂੰ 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 ਠੀਕ ਹੈ ਜੀ।
ਹਾਂਜੀ, ਹਰੀ ਹੋ ਜਾਂਦੀ, ਬੜੀ ਵਧੀਆ ਹੋ ਜਾਂਦੀ ਹੈ ਜੀ।
ਚਾਹੇ ਆਪਾਂ ਪਹਿਲਾਂ ਵਾਹ ਕੇ ਫੇਰ ਛਿੱਟਾ ਦੇ ਦਈਏ, ਸੁਹਾਗਾ ਫੇਰ ਦਈਏ ਤੇ ਚਾਹੇ ਤੁਹਾਡੀ ਖੁਸ਼ੀ ਆ।
ਹਾਂਜੀ, ਪਹਿਲਾਂ ਵੀ। ਹਾਂਜੀ ਹਾਂਜੀ ਹਾਂਜੀ, ਜਾਂ ਫਿਰ ਇੱਕ ਵਾਰੀ ਵਾਹਿਆ ਹੋਇਆ ਤੇ ਬੀਜ ਖਿਲਾਰ ਕੇ ਫਿਰ ਆਪਾਂ ਨੂੰ ਦੁਬਾਰਾ ਇੱਕ ਵਾਰੀ ਫਿਰ ਵਾਹੁਣਾ ਪੈਣਾ ਜੀ, ਫਿਰ ਸੁਹਾਗਾ ਮਾਰ ਦਿਓ ਜੀ।
ਮਤਲਬ ਕੋਈ ਏਡਾ ਔਖਾ ਕੰਮ ਨਹੀਂਗਾ, ਹਨਾ?
ਹਾਂਜੀ ਹਾਂਜੀ, ਸੁਹਾਗਾ ਮਾਰ ਦਿਓ। ਬਹਾਈ ਉੱਤੇ ਜ਼ਰੂਰ ਕਰਨੀ ਹੈ ਜੀ।
ਵਾਹਾਈ ਕਰਨੀ ਆ
ਹਾਂਜੀ, ਬਹਾਈ ਕਰਨੀ ਹੈ, ਸੁਹਾਗਾ ਮਾਰ ਦਿਓ, ਬੜਾ ਵਧੀਆ ਜੰਮ ਪੈਂਦਾ ਜੀ।
ਜੀ।
ਹਾਂਜੀ।
ਇਹਦੇ ਲੌ ਕਿੰਨੇ ਕੁ ਹੋ ਜਾਂਦੇ, ਜ਼ਰੂਰ ਕਿਸਾਨ ਵੀਰਾਂ ਨੂੰ ਦੱਸ ਦਿਓ ਤੁਹਾਡੇ ਹਿਸਾਬ ਨਾਲ।
ਲਓ ਜੇ ਤਾਂ ਆਪਾਂ ਵਧੀਆ ਕਰਨਾ ਫੇਰ ਤਾਂ ਜਿੱਦਾਂ ਜੀ ਇੱਕ ਹੀ ਆ ਜੀ, ਜੇ ਆਪਾਂ ਐਂ ਪੂਰੇ ਐਨ ਪਾਉਣੀ ਆ ਜੀ, ਹੈ ਨਾ।
ਹੂੰ ਹੂੰ
ਜੇ ਆਪਾਂ ਥੋੜ੍ਹੀ ਨਰਮ ਵੱਢਣੀ ਸ਼ੁਰੂ ਕਰ ਦਾਂਗੇ, ਹਾਂ, ਬਸ ਛੋਟੀ ਛੋਟੀ ਜੀ, ਫੇਰ ਦੋ ਹੋ ਜਾਂਦੇ ਆ ਜੀ।
ਹੂੰ ਥੋੜਾ ਜਿਹਾ ਉੱਚਾ ਰੱਖ ਕੇ ਵੱਢ ਦਈਏ 1.5-2 ਇੰਚ।
ਹਾਂਜੀ। ਹਾਂ, ਉੱਚਾ ਰੱਖ ਕੇ ਥੋੜ੍ਹੀ ਕਟਾਈ ਕਰ ਦਿਓ, ਨਰਮ ਕੱਟਣੀ ਪੈਣੀ ਕਾਫੀ ਨਰਮ ਜੀ।
ਅੱਛਾ ਜੀ, ਠੀਕ ਹੈ।
ਹਾਂ, ਫੇਰ ਦੋ ਲੋ ਹੋ ਜਾਣੇ ਆ ਜੀ, ਨਹੀਂ ਤਾਂ ਇੱਕ ਲੋ ਤਾਂ ਬਹੁਤ ਵਧੀਆ, ਇੱਕ ਲੋ ਤਾਂ ਧੰਨ ਧੰਨ ਕਰ ਜਾਂਦਾ ਜੀ।
ਅੱਛਾ, ਬਹੁਤ ਪੱਠਾ ਨਿਕਲ ਜਾਂਦਾ ਹੈ
ਹਾਂਜੀ, ਬਹੁਤ ਪੱਠਾ ਨਿਕਲਦਾ ਹੈ ਜੀ। ਹਾਂ, ਪਸ਼ੂ ਨੂੰ ਜਿੱਦਾਂ ਬਹੁਤ ਹੀ ਗੁਣਕਾਰੀ ਹੈ ਜੀ ਪਸ਼ੂ ਵਾਸਤੇ, ਦੁੱਧ ਵੱਧਦਾ ਇਹਨਾਂ ਜੀ।
ਨਾ, ਨੈਚੁਰਲੀ ਵਧਣਾ।
ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਹੈ ਜੀ।
ਹੁਣ ਇੱਥੇ ਦੋ ਚੀਜ਼ਾਂ ਧਿਆਨ 'ਚ ਰੱਖਿਓ ਦੋਸਤੋ, ਅਸੀਂ ਨੈਚੁਰਲ ਤਰੀਕੇ ਦੇ ਨਾਲ ਤੁਸੀਂ ਦੁੱਧ ਇਹਦਾ ਵਧਾ ਸਕਦੇ ਆ। ਜ਼ਰੂਰੀ ਨਹੀਂ ਕਿ ਇਹਦੇ ਨਾਲ ਵੀ ਤੁਸੀਂ ਜਿਹੜਾ ਹੈਗਾ ਆ ਉਹ ਫੀਡ ਪਾਉਣੀ ਹੀ ਪਾਉਣੀ ਆ, ਕਿਉਂਕਿ ਜਦੋਂ 12-13 ਤਰ੍ਹਾਂ ਦੇ ਬੀਜ ਰਲੇ ਆ, ਉਹਦੇ ਵਿੱਚ ਤੁਹਾਨੂੰ ਮੇਰੇ ਖਿਆਲ ਨਾਲ ਸ਼ਾਇਦ ਫੀਡ ਓਨੀ ਨਹੀਂ ਪਾਉਣੀ ਪਊਗੀ।
ਹਾਂਜੀ ਹਾਂਜੀ
ਥੋੜੀ ਘੱਟ ਰੱਖਿਓ ਫੀਡ, ਆਪੇ ਤੁਹਾਨੂੰ ਰਿਜ਼ਲਟ ਮਿਲ ਜਾਊਗਾ। ਪਰ ਫਿਰ ਵੀ ਜੇ ਕੋਈ ਫੀਡ ਪਾਉਂਦਾ ਆ, ਉਹ ਉਹਦੀ ਆਪ ਦੀ ਖੁਸ਼ੀ ਆ, ਅਸੀਂ ਉਹਦੇ 'ਚ ਕੋਈ ਦਖਲ ਅੰਦਾਜ਼ੀ ਨਹੀਂ ਕਰਦੇ। ਪਰ ਅਸੀਂ ਲੀਟਰਾਂ ਦੇ ਹਿਸਾਬ ਨਾਲ ਦੁੱਧ ਵਧਣ ਦਾ ਦਾਅਵਾ ਵੀ ਕੋਈ ਨਹੀਂ ਕਰਦੇ।
ਹਾਂਜੀ ਹਾਂਜੀ ਹਾਂਜੀ।
ਐਵੇਂ ਆਪਣਾ ਇਹ ਨਾ ਰੱਖਿਓ ਕਿ ਸ਼ਾਇਦ ਅਸੀਂ ਕੋਈ ਦਾਅਵਾ ਕਰ ਦਿੱਤਾ ਆ ਵੀ ਇੰਨੇ ਲੀਟਰ ਤੋਂ ਇੰਨੇ ਲੀਟਰ ਹੋ ਜਾਏਗਾ। ਇਹਨੂੰ ਧਿਆਨ 'ਚ ਰੱਖਿਓ, ਇਹ ਜ਼ਰੂਰੀ ਹੈ।
ਦੁੱਧ ਦੀ ਕੁਆਲਿਟੀ ਬਣਨੀ ਇੱਕ ਜੀ। ਹਾਂ, ਕੁਆਲਿਟੀ ਬਣਨੀ, ਕੁਆਲਿਟੀ ਤੱਤ ਸਾਰੇ ਮੌਜੂਦ ਹੋਣੇ ਤੱਤ।
ਕੁਆਲਿਟੀ ਤਾਂ ਬਣਨੀ ਆ, ਕਿਉਂਕਿ ਜਦੋਂ ਭਾਜੀ 12-13 ਚੀਜ਼ਾਂ ਰਲ ਗਈਆਂ, ਤੁਸੀਂ ਇਹ ਦੇਖੋ ਨਾ ਉਹ ਬਣਨਾ ਕੀ ਆ ਉਹਦਾ, ਹਨਾ?
ਹਾਂਜੀ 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 ਹਾਂਜੀ, ਬਣਨਾ ਕੀ, ਬਿਲਕੁਲ ਜੀ।
ਕਿੰਨੇ ਤਰ੍ਹਾਂ ਦੇ ਪੱਠੇ ਮਿਕਸ ਹੋ ਗਏ, ਫਿਰ ਪਸ਼ੂ ਨੇ ਖਾਣੇ ਬਹੁਤ ਵਧੀਆ ਤਰੀਕੇ ਨਾਲ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਤੇ ਧਿਆਨ ਰੱਖਣ ਯੋਗ ਗੱਲਾਂ ਜਿਵੇਂ ਆਪਾਂ ਅੱਗੇ ਦੱਸਦੇ ਹਾਂ ਕਿ ਇਨ ਜਨਰਲ ਵੀ ਤੁਸੀਂ ਹਫ਼ਤੇ 'ਚ ਇੱਕ ਦੋ ਵਾਰ ਪਸ਼ੂ ਨੂੰ ਲੂਣ ਜਿਹੜਾ ਦਿੰਦੇ ਰਿਹਾ ਕਰੋ। ਤੇ ਅਸੀਂ ਪਿਛਲੀਆਂ ਵੀਡੀਓ 'ਚ ਵੀ ਜ਼ਿਕਰ ਕੀਤਾ ਸੀ ਕਿ ਪਸ਼ੂ ਦੇ ਅੱਗੇ ਹੀ ਡਲਾ ਰੱਖ ਦਿਓ, ਉਹਨੇ ਆਪਣੀ ਲੋੜ ਮੁਤਾਬਕ ਆਪੇ ਹੀ ਜਿਹੜਾ ਆ ਉਹ ਚੱਟ ਲੈਣਾ ਆ ਤੇ ਉਹਦੀ ਬਾਏ ਵਗੈਰਾ ਸਾਰੀ ਨਿਕਲ ਜਾਂਦੀ, ਹਾਜ਼ਮਾ ਸਹੀ ਰਹਿੰਦਾ, ਗੈਸ ਵਗੈਰਾ ਅਖਬਾਰਾ ਵਗੈਰਾ ਜਿਹੜਾ ਉਹ ਪਸ਼ੂ ਨੂੰ ਨਹੀਂ ਹੁੰਦਾ। ਇਹਦਾ ਆਪਾਂ ਨੂੰ ਧਿਆਨ ਜਿਹੜਾ ਰੱਖਣਾ ਚਾਹੀਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇੱਕ ਚੀਜ਼ ਭਾਜੀ, ਖੁਰਲੀ ਸਾਫ਼ ਕਰਨੀ ਜਿਹੜੀ ਤਕਰੀਬਨ ਹਰ ਰੋਜ਼ ਤੁਹਾਡੇ ਲਈ ਜ਼ਰੂਰੀ ਆ।
ਹਾਂ, ਜ਼ਰੂਰੀ, ਰੋਜ਼ ਹੀ ਰੋਜ਼ਾਨਾ ਜੀ, ਬਿਲਕੁਲ ਜੀ।
ਕੱਪੜਾ ਜ਼ਰੂਰ ਵਧੀਆ ਸਾਫ਼ ਫੇਰਨਾ ਚਾਹੀਦਾ, ਹਨਾ?
ਹਾਂਜੀ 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 ਹਾਂਜੀ। ਇੱਕ ਗੱਲ ਮੈਂ ਹੋਰ ਦੱਸ ਦਵਾਂ, ਜਿੱਦਾਂ ਜੀ ਬੀਜ ਬਹੁਤ ਵੱਧ ਮਾਤਰਾ 'ਚ ਪਾਈ ਜਾਂਦੇ ਸੀ ਜੀ,
ਹੂੰ
ਜਿੱਦਾਂ ਕੋਈ 4 ਕਿਲੋ ਕਨਾਲ ਦਾ ਪਾਈ ਜਾਂਦਾ ਜੀ, 5 ਵੀ ਪਾਈ ਜਾਂਦੇ ਜੀ।
ਹੂੰ ਹੂੰ
ਮੇਰੇ ਹਿਸਾਬ ਨਾਲ ਤਾਂ ਬੀਜ 2-2.5 ਕਿਲੋ ਹੀ ਬਹੁਤ ਹੈ ਜੀ।
ਹੂੰ ਅਸੀਂ ਫਿਰ ਵੀ ਤਿੰਨ ਦੱਸਿਆ।
ਹਾਂਜੀ ਹਾਂਜੀ, ਕਿਉਂ ਵਿੱਚ ਹਵਾ ਪੈਂਦੀ ਆ, ਉਹਨੂੰ ਥੋੜ੍ਹਾ ਜਿਹਾ ਵੇਲ ਵੀ ਮਿਲ ਜਾਂਦਾ, ਉਨੀ ਵਧੀਆ ਮਿਲਦੀ ਹੈ ਜੀ,
ਹੂੰ ਹੂੰ
ਛੇਤੀ ਹੁੰਦੀ, ਜਲਦੀ ਹੁੰਦੀ ਹੈ ਜੀ।
ਬਿਲਕੁਲ।
ਹਾਂਜੀ।
ਬਾਕੀ ਦੋਸਤੋ, ਕਿਸਾਨ ਵੀਰੋ, ਤੁਹਾਡੇ ਇਹਦੇ ਬਾਰੇ ਕੀ ਸੁਝਾਅ ਆ ਸਾਨੂੰ ਜ਼ਰੂਰ ਦੱਸਿਓ। ਜਵੀ ਬਾਰੇ ਸਾਰਿਆਂ ਨੂੰ ਪਤਾ ਆ, ਤੇ ਇਹ ਉਹੀ ਚੀਜ਼ ਆ ਜਿਹਨੂੰ ਤੁਸੀਂ ਓਟਸ ਕਹਿੰਦੇ ਆ। ਇਹ ਵੀ ਜਰਾ ਨੋਟ ਰੱਖ ਲਈਓ, ਠੀਕ ਆ। ਅੰਗਰੇਜ਼ੀ ਜਿਹੜਾ ਓਟਸ ਹੋ ਜਾਂਦਾ, ਉਹ ਫਿਰ ਆਪਾਂ ਨੂੰ ਪੰਜਾਬੀ 'ਚ ਪਤਾ ਨਹੀਂ ਕਈ ਵਾਰੀ ਹੁੰਦਾ, ਪਰ ਜਿਹੜੇ ਓਟਸ ਵਾਲੇ ਆ ਉਹ ਵੀ ਨੋਟ ਰੱਖਿਓ ਕਿ ਜਵੀ ਹੁੰਦੀ ਆ। ਖੈਰ, ਅਸੀਂ ਖੜੇ ਤਾਂ ਫਿਰ ਸਵਾਂਕ ਦੇ ਵਿੱਚ ਆ, ਪਰ ਜਦੋਂ ਜਵੀ ਬੀਜਾਂਗੇ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹਾਂ, ਵੀਡੀਓ ਨੂੰ ਸੇਵ ਕਰ ਲਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਕਿਸਾਨ ਵੀਰਾਂ ਦੇ ਨਾਲ, ਤੇ ਲਾਈਕ ਵਾਲਾ ਬਟਨ ਦੱਬਿਓ ਜ਼ਰੂਰ ਪਹਿਲਾਂ, ਤੇ ਨਾਲ ਜੇਕਰ ਤੁਸੀਂ YouTube ਤੇ ਦੇਖ ਰਹੇ ਆ ਵੀਡੀਓ ਤਾਂ ਹਾਈਪ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ, ਉਹ ਸਾਡੇ ਲਈ ਬਹੁਤ ਜ਼ਰੂਰੀ ਆ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ PR Punjab ਤੇ ਜੁੜੇ ਰਹਿਣ ਲਈ। ਜੇ ਤੁਸੀਂ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਭੁੱਲਣਾ ਨਾ, ਔਰ ਚੈਨਲ ਨੂੰ ਫੋਲੋ ਕਰ ਲਓ ਜੀ ਸਾਡੇ ਇੰਸਟਾਗ੍ਰਾਮ ਪੇਜ ਤੇ ਫੇਸਬੁੱਕ ਪੇਜ ਨੂੰ ਵੀ। ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੁੜੇ ਰਹਿਣ ਦੇ ਲਈ। ਜਲਦੀ ਨਵੀਂ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।